ਸੋਸ਼ਲ ਮੀਡੀਆ ਸਟਾਰ ਜਿਸ ਨੇ ਚਾਕੂ ਨਾਲ ਗਲਾ ਵੱਢ ਕੇ ਕੀਤੀ ਕੁੜੀ ਦੀ ਹੱਤਿਆ। ਆਓ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਡਿਟੇਲ ਦੇ ਵਿੱਚ। ਵੀਡੀਓ ਤੋਂ ਲਾਸਟ ਤੱਕ ਬਣੇ ਰਹੋ ਅਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ ਜੀ। ਨਿੱਤ ਕਿਸੇ ਨਾ ਕਿਸੇ ਕੰਟਰੋਵਰਸੀ ਵਿੱਚ ਘਿਰਿਆ ਰਹਿੰਦਾ ਹੈ। ਉਸ ਵੱਲੋਂ ਇੱਕ ਕੁੜੀ ਦਾ ਕਤਲ ਕੀਤਾ ਗਿਆ ਹੈ ਗਲਾ ਵੱਢ ਕੇ। ਇਸ ਲਈ ਮੁੰਬਈ ਪੁਲਿਸ ਅਤੇ ਨੋਇਡਾ ਪੁਲਿਸ ਨੇ ਜੁਆਇੰਟ ਆਪਰੇਸ਼ਨ ਕਰਕੇ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਮਾਮਲਾ 18 ਮਈ ਦਾ ਹੈ। ਤੁਹਾਨੂੰ ਦੱਸ ਦਈਏ ਕਿ ਇਹ ਮਾਡਲਿੰਗ ਕਰਨ ਦੇ ਚੱਕਰ ਵਿੱਚ 2022 ਨੂੰ ਸੁੱਖ ਰਤੀਆ ਮੁੰਬਈ ਆਇਆ ਸੀ, ਜਿੱਥੇ ਇਸ ਦੀ ਮੁਲਾਕਾਤ ਇੱਕ ਸਲੂਨ ਤੇ ਲੱਗੀ ਹੋਈ ਇੱਕ ਕੁੜੀ ਨਾਲ ਹੁੰਦੀ ਹੈ। ਉਸ ਲੜਕੀ ਨੇ ਇਸ ਨੂੰ 5 ਲੱਖ ਰੁਪਏ ਸੁਪਾਰੀ ਦਿੱਤੀ, ਇੱਕ ਮਹਿਲਾ ਦਾ ਕਤਲ ਕਰਨਾ ਹੈ। ਬਾਅਦ ਦੇ ਵਿੱਚ ਪਤਾ ਚੱਲਿਆ ਕਿ ਉਸ ਦੇ ਹੀ ਪਤੀ ਨੇ ਇਹ ਸੁਪਾਰੀ ਆਪਣੇ ਘਰਵਾਲੀ ਨੂੰ ਮਾਰਨ ਵਾਸਤੇ ਦਿੱਤੀ ਹੈ ਅਤੇ ਸੁੱਖ ਰਤੀਆ ਅਤੇ ਉਸ ਦਾ ਭਰਾ ਗੁਰਮੀਤ ਸਿੰਘ ਨੇ ਚਾਕੂ ਅਤੇ ਮਾਸਕ ਆਨਲਾਈਨ ਮੰਗਵਾਏ ਔਰ ਮਹਿਲਾ ਦੀ ਰੈਕੀ ਕਰਨ ਤੋਂ ਬਾਅਦ ਮਹਿਲਾ ਦਾ ਗਲਾ ਕੱਟ ਦਿੱਤਾ ਅਤੇ ਉਸ ਦੀ ਮੌਤ ਹੋ ਗਈ। ਉਸੀ ਮਾਮਲੇ ਵਿੱਚ ਹੁਣ ਇਹਨਾਂ ਨੂੰ ਜੁਆਇੰਟ ਆਪਰੇਸ਼ਨ ਕਰਕੇ।